ਮੈਂ ਉੱਥੇ ਗੁਰੂਕਰਮ ਮੱਥਾ ਟਿਕਣ ਜਾਣਾ ਸੀ ਸਰ ਰੋਕ ਨਹੀਂ ਸਕਦੇ ਤੁਸੀਂ ਕਿ ਇਸ ਵਾਸਤੇ ਡਾਕਟਰ ਗੁਰੂਕਰਮ ਆਸ ਤੇ ਇੱਥੇ ਕੱਲ ਰੋਕ ਰਹਿਣ ਤਾਂ ਨਹੀਂ ਗੁਰੂਕਰਮ ਜਾਣ ਤੋਂ ਤੁਸੀਂ ਰੋਕ ਸਕਦੇ ਨਹੀਂ ਸਰ ਸਾਨੂੰ ਨਹੀਂ ਜਿਹੜੇ ਆਰਡਰ ਹੈਗਾ ਸਾਹੀ ਉਹ ਹੀ ਕਰ ਰਹੇ ਨੇ ਮੈਂ ਆਰਡਰ ਕੌਣ ਨੂੰ ਕਿਨੇ ਦਿੱਤੇ ਹੈ ਭਗਵਾਨ ਤੁਮਾਨੇ ਨਹੀਂ ਸਰ ਸਾਡੇ ਸੀਨੀਅਰ ਨਹੀਂ ਨਹੀਂ ਕੇਜਰੀਵਾਲ ਨੇ ਦਿੱਤੇ ਹੈ ਨਹੀਂ ਸਾਡੇ ਸੀਨੀਅਰਸ ਨੇ ਸਰ ਫ੍ਰਮ ਡਿਪਾਰਟਮੈਂਟ ਨਹੀਂ ਡਿਪਾਰਟਮੈਂਟ ਤੋਂ ਉਹਨਾਂ ਨੂੰ ਕਿਨੇ ਦਿੱਤੇ ਕੇਜਰੀਵਾਲ ਨੇ ਸਰ ਉਹ ਸਰ ਉਹ ਜਾਣਦੇ ਹੋਗੇ ਨਹੀਂ ਨਹੀਂ ਸਰ ਕਿਸੇ ਨੂੰ ਗੁਰੂਕਰਮ ਜਾਣ ਤੋਂ ਰੋਕ ਸਕਦੇ ਭਲੀਭਾਦੀ ਜਾਣਦੇ ਹੋ ਇਹ ਤਾਂ ਆਪਾਂ ਨੂੰ ਸਰ ਨੇ ਗੁਰੂ ਘਰ ਜਾਣ ਤੋਂ ਨਹੀਂ ਰੋਕੋਗੇ ਇਹ ਤਾਂ ਤੁਹਾਨੂੰ ਪਤਾ ਨਹੀਂ ਮੈਂ ਤਾਂ ਕੋਈ ਆਇਆ ਜਾਇ ਕੁਝ ਦੇਖਿਆ ਨਹੀਂ ਪਹਿਲੀ ਵਾਰ ਹੋਇਆ ਕਿ ਐਮਰਜੈਂਸੀ ਲੱਗ ਗਈ ਹੈ ਇੰਨਾ ਡਰ ਪੈ ਗਿਆ ਇਹਨਾਂ ਨੂੰ ਕਾਲੀ ਵਰਕਰਾਂ ਤੋਂ ਡਰ ਹੈਗਾ ਕਿ ਨਹੀਂ ਏਕਾ ਤੱਕਾ ਹੋ ਰਿਹਾ ਹੈ ਅਜੇ ਤੱਕ ਮੈਂ ਤਾਂ ਗੁਰੂ ਘਰ ਮੱਥਾ ਸੀ ਆਮਦ ਸਾਹਿਬ ਮੱਥਾ ਟੇਕਣ ਜਾਣਾ ਹੈ ਲੈ ਕੇ ਚੱਲੋ ਸਾਨੂੰ ਲੈ ਕੇ ਚੱਲੋ ਲੈ ਕੇ ਚੱਲੋ ਲੋਕਿੰਗ ਕਿੰਨਾ ਟਿਕ ਲਾਇਆ ਨੇ ਸਰ ਯਾਰ ਗੁਰੂ ਘਰ ਜਾਣ ਤੋਂ ਸਰ ਕਿਸੇ ਕਾਰਨ ਬੰਦ ਕੀਤੀ ਹੋਇਆ ਸਰ ਥੋੜੀ ਦੇਰ ਤੁਰ ਕੇ ਜਾਵਟਦੇ ਹਾਂ ਹਾਂਜੀ ਸਰ ਤੁਰ ਕੇ ਜਾਵੜੀਏ ਹੱਲੇ ਸਰ ਅਜੇ ਬੰਦ ਕੀਤੀ ਹੋਇਆ ਸਰ ਨਹੀਂ ਗੁਰਦੁਆਰਾ ਸਾਹਿਬ ਦਾ ਬੈਂਡ ਰੋਡ ਤੇ ਚੱਲਦੀ ਹੈ ਕੋਈ ਸਕਿਉਰਟੀ ਰੀਜ਼ਨ ਕਰਕੇ ਬੰਦ ਨਹੀਂ ਨਹੀਂ ਆਹ ਆਹ ਸੜਕ ਜਿਹੜੀ ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਕਿਉਰਟੀ ਚ ਜਾਣੇ ਹਾਂ ਨਹੀਂ ਸਰ ਸਾਡੀ ਸਰ ਸਾਡੀ ਸਾਡੀ ਚਲੋ ਆਪਾਂ ਤੁਰ ਕੇ ਜਾਂਦੇ ਹਾਂ ਨਹੀਂ ਜਾਂਦੇ ਸਰ ਆ ਜਾ ਆ ਜਾ ਕੋਈ ਗੱਲ ਨਹੀਂ ਆ ਜਾ ਆ ਜਾ ਆ ਜਾ ਤੁਰੋ ਤੁਰੋ ਜਲਦੀ ਜਿਹੜੇ ਪਾਸੇ ਨੂੰ ਗੁਰਦੁਆਰਾ ਸਾਹਿਬ ਜਾਣ ਤੋਂ ਵੀ ਰੋਕ ਰਹੇ ਨੇ ਮੈਂ ਬਣਾਓ ਕੀ ਕਰ ਨਹੀਂ ਰਹੇ ਚਲੋ ਕੋਈ ਗੱਲ ਨਹੀਂ ਮੈਂ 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 ਇੱਥੇ ਮੈਂ ਰੁਕਦਾ ਤੁਸੀਂ ਆਜੋ ਤਾਂ ਦੇ ਘਰ ਦੇ ਤੌਰ ਤੇ ਕਹਿ ਰਹੇ ਨੇ ਕਿ ਇੱਕ ਜੋੜਾ ਹੈ ਬਈ ਬੰਤੇ ਕੀ ਹੋ ਤੁਸੀਂ ਫੋਟੋ ਟੈਕਨ ਲਈ ਜਾਣਾ ਸੀ ਕਿ ਕਿੰਨਾ ਜਾ ਰਹੇ ਤੁਸੀਂ ਦੇਖੋ ਕਿ ਸਰਪੀ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਮੈਂ ਰੋਕ ਸਕਦਾ अच्छा मेरी विनती है गुरु घर ਜਾਣ ਤੋਂ ਰੋਕੋਗੇ ਗੁਰਦੁਆਰਾ ਸਾਹਿਬ ਤੁਸੀਂ ਬਾਅਦ ਜਾ ਦੇ ਦੋ ਕਿਹੜੀ ਟਾਈਮ ਹੈ ਤੁਸੀਂ ਦੱਸੋ ਕਿ ਗੁਰੂ ਘਰ ਕਦੋਂ ਜਾਣਾ ਸੀ ਕਿੱਥੇ ਹੋ ਜਾਂ ਤੁਹਾਨੂੰ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਐਸਪੀ ਸਾਹਿਬ ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਸੀ ਤੁਸੀਂ ਗ੍ਰਾਸਟਰੀ ਦੇ ਉਹ ਸਰ ਜੀ ਇਹ ਗੱਲ ਨਹੀਂ ਆਪਾਂ ਤਾਂ ਤੁਸੀਂ ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਸਾਨੂੰ ਤੁਸਰ ਉਹਦਾ ਸੁਝਾਅ ਦਿੱਤਾ ਸਰ ਸਾਨੂੰ ਰਿਪੋਰਟ ਵੀ ਦੇਣਾ ਪਬਲਿਕ ਨੂੰ ਦੇਣਾ ਸਰ ਅੱਛਾ ਅੱਛਾ ਸਰ ਮੈਂ ਸਰ ਮੈਂ ਤਾਂ 6:00 ਵਜੇ ਦੀ ਹੈ ਮੈਂ ਤਾਂ ਦਾ ਹੀ ਕਹਿੰਦਾ ਪਿੱਛੋਂ ਤਾਂ ਕੰਮ ਹੋ ਜਾਂਦਾ ਯਾਰ ਮੈਂ ਗੁਰੂ ਘਰ ਜਾਣ ਤੋਂ ਇੱਕ ਮੈਨੂੰ ਦੱਸ ਦਿਓ ਕਿਹੜੇ ਕਾਨੂੰਨ 'ਚ ਰੋਕ ਰਹੇ ਹੋ ਇਹਨਾ ਤਾਂ ਦੱਸ ਦਿਓ ਸਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਹੈ ਕਿਹੜੇ ਕਾਨੂੰਨ ਤਹਿਤ ਰੋਕ ਰਹੇ ਹੋ ਇਹ ਤਾਂ ਦੱਸ ਵੀ ਸਰ ਲਿਖ ਕੇ ਦੇ ਦਈ ਲਿਖ ਕੇ ਦੇ ਦਈ ਨਹੀਂ ਪਰ ਇੱਕ ਗੱਲ ਜੋ ਮੈਂ ਕਹਿਣਾ ਚਾਹੁੰਦਾ ਸਰ ਬੜੀ ਮੋਟੀ ਦਾ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਹੈ ਇੱਕ ਵਾਰ ਲੈ ਬੰਦੇ ਤੋਂ ਹੁਕਮ ਲੈਣ ਲੱਗੇ ਤੁਸੀਂ ਕੇਜਰੀਵਾਲ ਤੋਂ ਕੀ ਸ਼ਰਮ ਹੋਣੀ ਚਾਹੀਦੀ ਹੈ ਯਾਰ ਆਪਣ ਘੜਟ ਘੜਟ ਆਪਣੀ ਫੋਰਸ ਪੰਜਾਬ ਦੇ ਚੀਫ ਮਿਨਿਸਟਰ ਤੋਂ ਆਰਡਰ ਲਏ ਜਿਹੜਾ ਕਿ ਦਿੱਲੀੋਂ ਕੇਜਰੀਵਾਲ ਬੈਠ ਕੇ ਫੈਸਲਾ ਕਰੂਗਾ ਕਿ ਨੂੰ ਅੰਦਰ ਕਰਨਾ ਕਿ ਨੂੰ ਪੰਜਾਬ ਕਰਨਾ ਇਹ ਤਾਂ ਇਦਾਂ ਤਾਂ ਹੋਣਾ ਚਾਹੀਦਾ ਯਾਰ ਸਾਡੇ ਪੰਜਾਬ ਪੁਲਿਸ ਤੇ ਐਜੀ ਪੁਲਿਸ ਹੈ ਜੇ ਪ੍ਰਵਾਹ ਨਹੀਂ ਕਰਦੀ ਬਾਹਰ ਲਿਆਂਦਾ ਤੁਸੀਂ ਤੁਸੀਂ ਆਪ ਸੇਖੋ ਯਾਰ ਜਾਣ ਤੋਂ ਗੁਰੂ ਕਰਦਾ ਜਾਣ ਦਿਓ ਅਸੀਂ ਅਸੀਂ ਜਿਹੜਾ ਰੂਲ ਆ ਸਰ ਜੀ ਉਹਨੂੰ ਸਾਨੂੰ ਆਰਡਰਸ ਆ ਸਾਡਾ ਰੂਲ ਦਿਖਾ ਦਿਓ ਦਿਖਾ ਦਿਓ ਦਿਖਾ ਦਿਓ ਸਰ ਆਰਡਰ ਸਾਨੂੰ ਰਿਟਰਨ ਦੇ ਦੋ ਯਾਰ ਹੱਜੋ ਸਰ ਸਾਨੂੰ ਰਿਟਰਨ ਦੇ ਵੀ ਦਿਨੋ ਜੀ ਦੇਈਏ ਤੁਹਾਨੂੰ ਰਿਟਰਨ ਸਰ ਨਹੀਂ ਦੇਦਾ ਆਰਡਰ ਮੈਂ ਗੁਰੂ ਕਰ ਚੱਲਦਾ ਆ ਆਰਡਰ ਆ ਸਰ ਮੈਂ ਵੀ ਦੇ ਸਾਹਮਣੇ ਕਹਿ ਰਿਹਾ ਵੀ ਆਰਡਰ ਦੋ ਦੋਨੋਂ ਇੱਕ ਆਰਡਰ ਹੈ ਕਿ ਗੁਰਦੁਆਰਾ ਸਾਹਿਬ ਨਹੀਂ ਜਾਣ ਦੇਣਾ ਕਿਸੇ ਨੂੰ ਖਾਲੇ ਸਰ ਜਦ ਤੱਕ ਉਹ ਆਪਣਾ ਆਪਣਾ ਪ੍ਰੋਟੈਕਟਿਵ ਪਰਪਰ ਟੈਕਟਿਵ ਨਹੀਂ ਆ ਅਸੀਂ ਗੁਰਦੁਆਰਾ ਸਾਹਿਬ ਆ ਸਾਡੇ ਸਰ ਪ੍ਰੋਟੈਕਟਿਵ ਜਿਹੜੀ ਹੈਗੀ ਹੈ ਪੇਸ਼ੀ ਹੈ ਸਰ ਨਹੀਂ ਮ ਤੁਸੀਂ ਵੀ ਸ਼ੁਰੂ ਨਹੀਂ ਗਏ ਸਰ ਸਾਡੇ ਤਾਂ ਕਿਹਦੇ ਤੁਸੀਂ ਇੱਕ ਅੰਦਰ ਰੁਕ ਜਾਓ ਸੀ ਬਿਜ਼ਨਸ ਸਰ ਕੋਈ ਨਹੀਂ ਸਾਨੂੰ ਸਰ ਗੱਲ ਕਰਨ ਨੂੰ ਸਰ ਥੋੜੀ ਦੇਰ ਸਰ ਤੁਸੀਂ ਵੇਖੋ ਅਸੀਂ ਤੁਹਾਨੂੰ ਇੱਕ ਘੰਟੇ ਭੇਜਦੇ ਨਹੀਂ ਮੈਨੂੰ ਇੱਕ ਗੱਲ ਕਰ ਸਰ ਤੁਹਾਨੂੰ ਆਰਡਰ ਕਿਦਾ ਆ ਸਾਨੂੰ ਅਥਰਟੀ ਗਿਵ ਫਰਮ ਮਾਈ ਡਿਪਾਰਟਮੈਂਟ ਸਰ ਰਿਟਰਨ ਆਰਡਰ ਦਿਖਾਓ ਡਿਪਾਰਟਮੈਂਟ ਕਿਹੜਾ ਨਹੀਂ ਨਹੀਂ ਇੱਕ ਮਲਜ਼ਮ ਕਿਹੜੇ ਨਹੀਂ ਡਿਪਾਰਟਮੈਂਟ ਦੇ ਕਿਹੜੇ ਅਫਸਰ ਦਾ ਆਇਆ ਕੋਈ ਐਨਾ ਦੱਸੋ ਕਿਹੜੇ ਅਫਸਰ ਦਾ ਹੈ ਸੱਜੋ ਮੇਰੇ ਸੀਨੀਅਰ ਨੇ ਸਰ ਨਾ ਦੱਸਦੇ ਮੈਨੂੰ ਨਾ ਮੇਰੇ ਹਾਂ ਜੇ ਮੇਰੇ ਸੀਨੀਅਰ ਦਾ ਨਾਮ ਹੈ ਲੇਕਿਨ ਸੀਨੀਅਰ ਦਾ ਨਾਮ ਤਾਂ ਛੋਟਾ ਹੋਣਾ ਹੈ ਕੇਡੂ ਵਾਲੀ ਐਕ ਸੀਨੀਅਰ ਮੇਰੇ ਤਾਂ ਸਰ ਮੇਰੇ ਤੋਂ ਡਿਪਾਰਟਮੈਂਟ ਦੇ ਮੇਰੇ ਐਸਐਸਪੀ ਜੀ ਨੇ ਮੇ ਡੀਆਈਜੀ ਨੇ ਮੇਰੇ ਡੀਜੀਪੀ ਤੱਕ ਸਾਰੇ ਗੱਲ ਕਰਾ ਦੋ ਮੇਰੀ ਐਂਕੋ ਡੀਜੀਪੀ ਨਾਲ ਗੱਲ ਕਰਾਓ ਉਹਨੂੰ ਪੁੱਛੋ ਆਰਡਰ ਕਿਨੂੰ ਆਇਆ ਕੇਜਰੀਵਾਲ ਤੋਂ ਆਏ ਆ ਕੀ ਗੱਲ ਕਰਾ ਤੋ ਡੀਜੀਪੀ ਸਾਹਿਬ ਨੂੰ ਤੁਸੀਂ ਥੋੜੀ ਬੇਚਾਨ ਸਮਝਾ ਲਓ ਨਾ ਜੀ ਅਸੀਂ ਖੜੇ ਆਂ ਵੇਟ ਨੂੰ ਕਰਾ ਦਿਓ ਇਹ ਗੱਲ ਕਰਾ ਦਿਓ ਖੜੇ ਆਂ ਅਸੀਂ ਕਰਾ ਦਿਓ ਕਰਾਓ ਜੀ ਕਰਾਓ ਜੀ ਆਰਡਰ ਦਿਖਾ ਦੇ ਜੇ ਆਰਡਰ ਦਿਖਾ ਦਿਓ ਇਹ ਗੱਲ ਕਰਾ ਦਿਓ ਆਰਡਰ ਦਿਖਾ ਦੇ ਹੋਏਗਾ ਤਾਂ ਰੁਕ ਜਾਂਗੇ ਤੁਮਰ ਸਮੇਂ ਕਰਾਣਾ ਸਰ ਸਰ ਸਹੀ ਹੋ ਗਿਆ ਆ ਆ ਮੈਂ ਬੰਦਾ ਪਹਿਚਾਨਾ ਕੇਜਰੀਵਾਲ ਨੂੰ ਥੋੜਾ ਫਰਕ ਪੈਂਦਾ ਉਹਦਾ ਧਿਆਨ ਰੱਖਿਓ ਤੁਹਾਨੂੰ ਜਿਆਦਾ ਗਰਮੀ ਲੱਗਦੀ ਹੈ ਕਿਉਂਕਿ ਡੇਢ ਸਾਲ ਬਾਅਦ ਉਹਨੇ ਅੰਦਰ ਜਾਣਾ ਕਿਉਂਕਿ ਜਿੰਨਾ ਧੱਗਾ ਮੈਂ ਹੈਰਾਨ ਆ ਕਿ ਜਿੰਨਾ ਬਾਲਾ ਬੰਦਾ ਆ ਕੇ ਕਿੰਨਾ ਸਰਕਾਰ ਚਲਾਈ ਜਾਂਦਾ ਮੈਂ ਕਹਿੰਦਾ ਡੀਜੀਪੀ ਦਾ ਆਪਣੇ ਡੀਜੀਪੀ ਤੁਲੇ ਕੇ ਸਾਰੇ ਤੁਸੀਂ ਸਿੱਧਾ ਕਹੋ ਵੀ ਅਸੀਂ ਨਹੀਂ ਸੁਣਨਾ ਤੈਨੂੰ